ਅੱਜ ਬਹੁਤ ਦੁੱਖ ਦੀ ਘੜੀ ਹੈ। ਸਾਡੇ ਬਹੁਤ ਅੱਛੇ ਫਨਕਾਰ ਤੇ ਅੱਛੇ ਇਨਸਾਨ ਖਾਨ ਸਾਹਿਬ, ਉਹਨਾਂ ਦੇ ਮਾਤਾ ਜੀ ਜੋ ਉਹਨਾਂ ਨੂੰ ਹਮੇਸ਼ਾ ਲਈ ਵਿਛੋੜਾ ਦੇ ਗਏ ਨੇ, ਔਰ ਅੱਜ ਸਾਰੀ ਇੰਡਸਟਰੀ ਦੇ ਫਨਕਾਰ ਉਹਨਾਂ ਦੀ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਨ, ਜਿਨ੍ਹਾਂ ਵਿੱਚ ਮੈਂ ਵੀ ਆਇਆ। ਸੋ ਮਾਂ ਦਾ ਜਿਹੜਾ ਘਾਟਾ ਹੈ ਜੀਵਨ ਦੇ ਅੰਦਰ ਇਹ ਪੂਰਾ ਨਹੀਂ ਹੋ ਸਕਦਾ। ਇਸ ਕਰਕੇ ਪ੍ਰਮਾਤਮਾ ਨੇ ਹਰ ਘਰ ਦੇ ਅੰਦਰ ਮਾਂ ਦਿੱਤੀ ਹੈ ਕਿ ਮੈਂ ਹਰ ਪਾਸੇ ਨਹੀਂ ਜਾ ਸਕਦਾ। ਇੱਕ ਮਾਂ ਹੀ ਹੈ ਜਿਹੜੀ ਬੱਚਿਆਂ ਦੇ ਦੁੱਖ ਦਰਦ ਸਮਝਦੀ ਹੈ। ਅੱਖ ਦੇ ਇਸ਼ਾਰੇ ਨਾਲ ਮਾਂ ਨੂੰ ਪਤਾ ਹੁੰਦਾ ਕਿ ਮੇਰੇ ਬੱਚੇ ਨੂੰ ਕੀ ਚਾਹੀਦਾ। ਇਸ ਕਰਕੇ ਸ਼ਾਇਰਾਂ ਨੇ ਵੀ ਲਿਖਿਆ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਨਾਮ ਹੈ ਦੂਜਾ। ਮਾਂ ਏ ਰੱਬ ਦਾ ਨਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ। ਹਰ ਸ਼ਾਇਰ ਨੇ ਮਾਂ ਦੀ ਤਾਰੀਫ ਲਿਖੀ ਹੈ। ਸੋ ਜਿਹੜਾ ਘਾਟਾ ਮਾਂ ਦਾ ਚਲੇ ਜਾਣਾ ਜਾਂ ਪਿਓ ਦਾ ਚਲੇ ਜਾਣਾ, ਜੀਵਨ 'ਚ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਮਾਤਾ ਪਿਤਾ ਕਦੇ ਨਹੀਂ ਮਿਲਦੇ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿੰਨੀ ਦੇਰ ਤੁਹਾਡੇ ਮਾਤਾ ਪਿਤਾ ਜੀਂਦੇ ਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਪੁਰਾਣੇ ਟਾਈਮ ਦੇ ਅੰਦਰ ਜਿਨ੍ਹਾਂ ਦੇ ਮਾਤਾ ਪਿਤਾ ਜੀਂਦੇ ਹੁੰਦੇ ਸੀ, ਸੰਤ ਮਹਾਂਪੁਰਸ਼ ਉਹਨਾਂ ਨੂੰ ਨਾਮਦਾਨ ਨਹੀਂ ਦਿੰਦੇ ਸੀ, ਕਹਿੰਦੇ ਆਪਣੇ ਮਾਤਾ ਪਿਤਾ ਨੂੰ ਮੰਨ ਲਓ, ਉੱਥੇ ਹੀ ਪਰਮਾਤਮਾ ਹੈ। ਸੋ ਜਿੰਨੀ ਦੇਰ ਸਾਡੇ ਮਾਤਾ ਪਿਤਾ ਸਾਡੇ ਕੋਲ ਹੈ, ਜਿਉਂਦੇ ਆ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਉਹਨਾਂ ਦੇ ਜਾਣ ਤੋਂ ਬਾਅਦ ਇਹ ਆਵਾਜ਼ਾਂ ਸੁਣਨ ਨੂੰ ਕੰਨ ਤਰਸ ਜਾਂਦੇ ਨੇ, ਬੇਟਾ, ਪੁੱਤ। ਸੋ ਧਿਆਨ ਰੱਖਿਓ, ਸਤਿਕਾਰ ਕਰਿਆ ਕਰੋ ਮਾਤਾ ਪਿਤਾ ਦਾ। ਅੱਜ ਬਹੁਤ ਦੁੱਖ ਦੀ ਘੜੀ ਹੈ। ਸਾਡੇ ਬਹੁਤ ਅੱਛੇ ਫਨਕਾਰ ਤੇ ਅੱਛੇ ਇਨਸਾਨ ਖਾਨ ਸਾਹਿਬ, ਉਹਨਾਂ ਦੇ ਮਾਤਾ ਜੀ ਜੋ ਉਹਨਾਂ ਨੂੰ ਹਮੇਸ਼ਾ ਲਈ ਵਿਛੋੜਾ ਦੇ ਗਏ ਨੇ, ਔਰ ਅੱਜ ਸਾਰੀ ਇੰਡਸਟਰੀ ਦੇ ਫਨਕਾਰ ਉਹਨਾਂ ਦੀ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਨ, ਜਿਨ੍ਹਾਂ ਵਿੱਚ ਮੈਂ ਵੀ ਆਇਆ। ਸੋ ਮਾਂ ਦਾ ਜਿਹੜਾ ਘਾਟਾ ਹੈ ਜੀਵਨ ਦੇ ਅੰਦਰ ਇਹ ਪੂਰਾ ਨਹੀਂ ਹੋ ਸਕਦਾ। ਇਸ ਕਰਕੇ ਪ੍ਰਮਾਤਮਾ ਨੇ ਹਰ ਘਰ ਦੇ ਅੰਦਰ ਮਾਂ ਦਿੱਤੀ ਹੈ ਕਿ ਮੈਂ ਹਰ ਪਾਸੇ ਨਹੀਂ ਜਾ ਸਕਦਾ। ਇੱਕ ਮਾਂ ਹੀ ਹੈ ਜਿਹੜੀ ਬੱਚਿਆਂ ਦੇ ਦੁੱਖ ਦਰਦ ਸਮਝਦੀ ਹੈ। ਅੱਖ ਦੇ ਇਸ਼ਾਰੇ ਨਾਲ ਮਾਂ ਨੂੰ ਪਤਾ ਹੁੰਦਾ ਕਿ ਮੇਰੇ ਬੱਚੇ ਨੂੰ ਕੀ ਚਾਹੀਦਾ। ਇਸ ਕਰਕੇ ਸ਼ਾਇਰਾਂ ਨੇ ਵੀ ਲਿਖਿਆ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਨਾਮ ਹੈ ਦੂਜਾ। ਮਾਂ ਏ ਰੱਬ ਦਾ ਨਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ। ਹਰ ਸ਼ਾਇਰ ਨੇ ਮਾਂ ਦੀ ਤਾਰੀਫ ਲਿਖੀ ਹੈ। ਸੋ ਜਿਹੜਾ ਘਾਟਾ ਮਾਂ ਦਾ ਚਲੇ ਜਾਣਾ ਜਾਂ ਪਿਓ ਦਾ ਚਲੇ ਜਾਣਾ, ਜੀਵਨ 'ਚ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਮਾਤਾ ਪਿਤਾ ਕਦੇ ਨਹੀਂ ਮਿਲਦੇ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿੰਨੀ ਦੇਰ ਤੁਹਾਡੇ ਮਾਤਾ ਪਿਤਾ ਜੀਂਦੇ ਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਪੁਰਾਣੇ ਟਾਈਮ ਦੇ ਅੰਦਰ ਜਿਨ੍ਹਾਂ ਦੇ ਮਾਤਾ ਪਿਤਾ ਜੀਂਦੇ ਹੁੰਦੇ ਸੀ, ਸੰਤ ਮਹਾਂਪੁਰਸ਼ ਉਹਨਾਂ ਨੂੰ ਨਾਮਦਾਨ ਨਹੀਂ ਦਿੰਦੇ ਸੀ, ਕਹਿੰਦੇ ਆਪਣੇ ਮਾਤਾ ਪਿਤਾ ਨੂੰ ਮੰਨ ਲਓ, ਉੱਥੇ ਹੀ ਪਰਮਾਤਮਾ ਹੈ। ਸੋ ਜਿੰਨੀ ਦੇਰ ਸਾਡੇ ਮਾਤਾ ਪਿਤਾ ਸਾਡੇ ਕੋਲ ਹੈ, ਜਿਉਂਦੇ ਆ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਉਹਨਾਂ ਦੇ ਜਾਣ ਤੋਂ ਬਾਅਦ ਇਹ ਆਵਾਜ਼ਾਂ ਸੁਣਨ ਨੂੰ ਕੰਨ ਤਰਸ ਜਾਂਦੇ ਨੇ, ਬੇਟਾ, ਪੁੱਤ। ਸੋ ਧਿਆਨ ਰੱਖਿਓ, ਸਤਿਕਾਰ ਕਰਿਆ ਕਰੋ ਮਾਤਾ ਪਿਤਾ ਦਾ।